ਸਾਰਿਆਂ ਨੇ ਪੜ੍ਹਿਆ ਸੁਣਿਆ ਹੋਵੇਗਾ ਕਿ ਸਾਡਾ ਸਰੀਰ ਦਾ ਜਿਹੜਾ 60% ਹਿੱਸਾ ਪਾਣੀ ਹੈ ਤੇ ਇਸੇ ਕਰਕੇ ਸਰੀਰ ਦੇ ਵਿੱਚ ਜ਼ਰੂਰੀ ਹੈ ਕਿ ਹਰੇਕ ਕੋਸ਼ਿਕਾ ਨੂੰ ਹਰ ਵਕਤ ਲੋੜੀਂਦੀ ਮਾਤਰਾ ਦੇ ਵਿੱਚ ਆਕਸੀਜਨ ਤੇ ਪਾਣੀ ਮਿਲਦਾ ਰਹੇ, ਕਿਉਂਕਿ ਜੋ ਵੀ ਬਾਡੀ ਦੀ ਐਕਟੀਵਿਟੀ ਆ, ਉਹ ਆਪਾਂ ਕਹਿ ਸਕਦੇ ਹਾਂ ਕਿ ਉਹਦੇ 'ਚ ਹਾਈਡਰੇਸ਼ਨ ਦੀ ਇੱਕ ਕੇਂਦਰੀ ਭੂਮਿਕਾ ਰਹੇਗੀ ਰਹੇਗੀ। ਇਸੇ ਕਰਕੇ ਸਲਾਹ ਦਿੰਦੇ ਵੀ ਆ, ਸਲਾਹ ਲੈਂਦੇ ਵੀ ਆ ਕਿ ਭਾਈ ਪਾਣੀ ਦੱਬ ਕੇ ਪੀਓ। ਕਿਉਂ? ਕਿਉਂਕਿ ਪਾਣੀ ਦੇ ਨਾਲ ਕੀ ਹੁੰਦਾ ਹੈ ਕਿ ਸਰੀਰ ਦਾ ਜਿਹੜਾ ਟੈਂਪਰੇਚਰ ਸਹੀ ਰਹਿੰਦਾ, ਪਾਚਨ ਤੰਤਰ ਸਹੀ ਰਹਿੰਦਾ, ਬਲੱਡ ਸਰਕੂਲੇਸ਼ਨ ਸਹੀ ਰਹਿੰਦਾ, ਬਾਡੀ ਦੀ ਵੇਸਟੇਜ ਸਹੀ ਢੰਗ ਨਾਲ ਨਿਕਲਦੀ ਹੈ ਤੇ ਆਦਿਕ ਸਾਰੇ ਫਾਇਦੇ ਜਿਹੜੇ ਆ ਆਪਾਂ ਨੂੰ ਪਤਾ ਹੀ ਆ। ਇਸੇ ਕਰਕੇ ਡਾਕਟਰ ਵੀ ਕਹਿੰਦੇ ਕਿ ਦੱਬ ਕੇ ਪਾਣੀ ਪੀਓ। ਪਰ ਗੱਲ ਇਹ ਆ ਕਿ ਠੀਕ ਆ, ਹਾਈਡਰੇਸ਼ਨ ਜਿਹੜੀ ਹੈ ਉਹ ਸਾਡੇ ਬਾਡੀ ਦੇ ਵੱਖ-ਵੱਖ ਜਿਹੜੇ ਆਰਗਨ ਆ ਉਹਨੂੰ ਸੁਚਾਰੂ ਢੰਗ ਨਾਲ ਚਲਾਉਣ 'ਚ ਸਹਾਈ ਸਿੱਧ ਹੁੰਦੀ ਹੈ। ਪਰ ਸਾਡੇ ਸਾਹਮਣੇ ਹੁਣ ਜਿਵੇਂ ਗਰਮੀਆਂ ਆ ਗਈਆਂ, ਇੱਕ ਸਵਾਲ ਫੇਰ ਖੜਾ ਹੋ ਗਿਆ ਕਿ ਪਾਣੀ ਕਿੰਨਾ ਪੀਏ। ਕੋਈ ਕਹਿੰਦਾ ਇੰਨੇ ਲੀਟਰ, ਕੋਈ ਕਹਿੰਦਾ ਇੰਨੇ ਲੀਟਰ, ਹਰੇਕ ਦਾ ਆਪੋ ਆਪਣਾ ਫਾਰਮੂਲਾ ਹੈ। ਤਾਂ ਮੈਂ ਕੋਈ ਸੋਚਦਾ ਸੀਗਾ ਕਿ ਠੋਸ ਸਟੱਡੀ ਪੜ੍ਹੀ ਜਾਵੇ ਯਾਰ, ਕਿ ਜਿੱਥੋਂ ਸਥਿਤੀ ਸਪਸ਼ਟ ਹੋ ਜਾਵੇ, ਹਰੇਕ ਬੰਦੇ ਨੂੰ ਉਹ ਫਾਰਮੂਲਾ ਜਿਹੜਾ ਲੱਭ ਜਾਵੇ ਕਿ ਪਾਣੀ ਕਿੰਨਾ ਪੀਣਾ। ਤੁਸੀਂ ਇਹ ਛੋਟੀ ਜਿਹੀ ਵੀਡੀਓ ਦੇਖ ਲੈਣਾ, ਜੇ ਜ਼ਰੂਰਤ ਮਹਿਸੂਸ ਕਰੋ ਤਾਂ ਫਿਰ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਜੇ ਤੁਹਾਨੂੰ ਲੱਗੇ ਕਿ ਸ਼ੇਅਰ ਕਰਨ ਵਾਲੀ ਵੀਡੀਓ ਹੈ ਤੇ ਸ਼ੇਅਰ ਵੀ ਕਰ ਦੇਣਾ। ਇੱਕ ਕਿਤਾਬ ਆ ਵਾਟਰਲੌਗਡ, ਇਹ ਡਾਕਟਰ ਟਿਮੋਥੀ ਨੌਕਸ ਹੈ ਜਿਹੜੇ, ਉਹਨਾਂ ਨੇ ਲਿਖੀ ਹੈ। ਕੇਪਟਾਊਨ ਯੂਨੀਵਰਸਿਟੀ ਦੇ ਵਿੱਚ ਇਹ ਪ੍ਰੋਫੈਸਰ ਆ। ਕਿਤਾਬ ਦਾ ਪੂਰਾ ਨਾਮ ਹੈ WaterloggedTheSerious Problem of OverhydrationinEnduranceSports। ਤੁਸੀਂ ਗੂਗਲ ਕਰ ਲੈਣਾ, Amazon ਤੇ ਵੀ ਪਈ ਆ, ਮੰਗਾ ਲੈਣਾ। ਇਹਦੇ ਵਿੱਚ ਇਹਨਾਂ ਨੇ ਇਹ ਕਿਹਾ ਕਿ ਜਿਹੜੀ ਦੇਖੋ ਜ਼ਿਆਦਾ ਪਾਣੀ ਪੀਣਾ, ਉਹ ਜੋ ਸਰੀਰ ਦੇ ਵਿੱਚੋਂ ਆਪਾਂ ਕਹਿੰਦੇ ਕਿ ਡੀਹਾਈਡਰੇਸ਼ਨ ਹੋ ਗਈ, ਇਹ ਉਹਦੇ ਤੋਂ ਵੀ ਖਤਰਨਾਕ ਹੈ। ਜ਼ਿਆਦਾ ਪਾਣੀ ਪੀਣਾ ਜਿਹੜਾ ਉਹ ਡੀਹਾਈਡਰੇਸ਼ਨ, ਪਾਣੀ ਦਾ ਸਰੀਰ ਚੋਂ ਘਟਣਾ, ਉਹਦੇ ਨਾਲੋਂ ਵੀ ਖਤਰਨਾਕ ਆ। ਇਹ ਕੀ ਕਹਿੰਦੇ ਆ, ਉਹਦੇ ਪਿੱਛੇ ਇੱਕ ਲੌਜਿਕ ਦਿੰਦੇ ਆ ਕਿ ਦੇਖੋ ਸਾਡੀ ਕਿਡਨੀ ਜਿਹੜੀ ਆ, ਗੁਰਦਾ, 24 ਘੰਟਿਆਂ ਦੇ ਵਿੱਚ ਇੱਕ ਨਿਸ਼ਚਿਤ ਮਾਤਰਾ ਦੇ ਵਿੱਚ ਪਾਣੀ ਨੂੰ ਪ੍ਰੋਸੈਸ ਕਰਨ ਦੀ ਸਮਰੱਥਾ ਰੱਖਦੀ ਹੈ ਕਿਡਨੀ ਜਾਂ ਗੁਰਦਾ ਆਪਾਂ ਕਹਿ ਲਈਏ। ਉਹ ਤੋਂ ਜ਼ਿਆਦਾ ਪਾਣੀ ਕਿਡਨੀ ਤੇ ਸਰੀਰ ਦੇ ਵਿੱਚ ਜਮ੍ਹਾਂ ਹੋ ਕੇ ਹਾਈਪੋਨੇਟਰੀਮੀਆ ਦੀ ਸਥਿਤੀ ਪੈਦਾ ਕਰ ਸਕਦਾ ਹੈ, ਜਿਸ ਨੂੰ ਆਪਾਂ ਓਵਰਹਾਈਡਰੇਸ਼ਨ ਕਹਿ ਲਓ ਕਿ ਜ਼ਿਆਦਾ ਪਾਣੀ ਜਿਹੜਾ, ਤਾਂ ਉਹਦੇ ਨਾਲ ਕਹਿ ਲਓ ਕਿ ਕੁਝ ਸਥਿਤੀ ਜਿਹੜੀ ਹੈ ਨਾ ਉਹ ਖਰਾਬ ਹੋ ਜਾਂਦੀ ਹੈ ਬਾਡੀ ਦੀ। ਇਹਦੇ ਵਿੱਚ ਅੱਗੇ ਨੈਸ਼ਨਲ ਲਾਇਬ੍ਰੇਰੀ ਆਫ ਮੈਡੀਸਨ, ਇਹਦੇ 'ਚ ਕਹਿ ਲਓ ਕਿ ਸਾਲ 2023 ਦੇ ਵਿੱਚ ਇੱਕ ਸ਼ਾਇਆ ਹੁੰਦਾ ਹੈ ਲੇਖ। ਉਹ ਕਹਿੰਦੇ ਆ ਵਾਟਰ ਟੌਕਸਿਸਿਟੀ ਸਟੱਡੀ ਦੇ ਮੁਤਾਬਕ, ਇਹ ਉਹਦਾ ਸਿਰਲੇਖ ਆ, ਇਹ ਕਹਿੰਦੇ ਕਿ ਓਵਰ ਹਾਈਡਰੇਸ਼ਨ ਜਿਹੜੀ ਆ ਬਾਡੀ ਦੇ ਵਿੱਚ ਇਲੈਕਟ੍ਰੋਲਾਈਟਸ ਦੀ ਮਾਤਰਾ ਘੱਟ ਕਰ ਦਿੰਦਾ। ਇਲੈਕਟ੍ਰੋਲਾਈਟਸ ਕੀ ਆ? ਇਲੈਕਟ੍ਰੋਲਾਈਟਸ ਬਾਰੇ ਪਿਛਲੇ ਸਾਲ ਵੀ ਅਸੀਂ ਗਰਮੀਆਂ ਦੀ ਸ਼ੁਰੂਆਤ 'ਚ ਇੱਕ ਵੀਡੀਓ ਬਣਾਈ ਸੀਗੀ। ਤਾਂ ਇਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਸੋਡੀਅਮ ਹੁੰਦਾ ਹੈ ਸਰੀਰ ਦੇ ਵਿੱਚ, ਬਾਡੀ ਦੇ ਵਿੱਚ ਬਹੁਤ ਮਹੱਤਵਪੂਰਨ ਕਹਿ ਲਓ ਕਿ ਮੈਗਨੀਸ਼ੀਅਮ, ਇਹ ਤੱਤ ਹੁੰਦੇ ਆ, ਪੋਟਾਸ਼ੀਅਮ, ਇਸ ਤੋਂ ਇਲਾਵਾ ਕੈਲਸ਼ੀਅਮ, ਇਹ ਨਿਕਲ ਜਾਂਦੇ ਆ ਬਾਡੀ ਚੋਂ ਤੇ ਜਿਹਦੇ ਨਾਲ ਗੜਬੜ ਹੋ ਜਾਂਦੀ ਹੈ। ਸੋ ਇਸੇ ਕਰਕੇ ਇਹ ਦੱਸਿਆ ਗਿਆ ਕਿ ਇਹ ਖਤਰਨਾਕ ਹੋ ਜਾਂਦੀ ਹੈ ਸਥਿਤੀ, ਕਿ ਜਦੋਂ ਤੁਸੀਂ ਇਸ ਤਰ੍ਹਾਂ ਦੀ ਸਥਿਤੀ 'ਚ ਪਹੁੰਚ ਜਾਵੋ ਕਿ ਬਾਡੀ ਤੁਹਾਡੀ ਜਿਹੜੀ ਹੈ ਓਵਰ ਹਾਈਡਰੇਸ਼ਨ ਹੋ ਗਈ ਹੈ। ਇਹਦੇ ਦੋ ਪ੍ਰਮੁੱਖ ਕਾਰਨ ਹੈ ਕਿ ਜਾਂ ਤਾਂ ਤੁਹਾਡੀ ਕਿਡਨੀ ਜਿਹੜੀ ਹੈ ਉਹ ਪਾਣੀ ਨੂੰ ਰਿਟੇਨ ਕਰ ਰਹੀ ਹੈ ਤੇ ਜਾਂ ਤੁਸੀਂ ਜ਼ਿਆਦਾ ਪਾਣੀ ਪੀ ਰਹੇ ਹੋ। ਗੱਲ ਉੱਥੇ ਹੀ ਆ ਗਈ ਹੈ, ਗੱਲ ਐ ਟਿਕਾਣੇ ਲੱਗ ਜਾਣੀ ਹੈ। ਤਾਂ ਫਿਰ ਡਾਕਟਰ ਟਿਮੋਥੀ ਨੋਕਸ ਕੋਲ ਜਾਂਦੇ ਹਾਂ ਆਪਾਂ। ਉਹ ਕਹਿੰਦੇ ਆ ਕਿ ਜਿਹੜੀ ਸਰੀਰ ਦੇ ਵਿੱਚ ਵਾਟਰ ਟੌਕਸਿਸਿਟੀ ਹੈ, ਇਹ ਜਿਹੜੀ ਹੈ ਇਹਨੂੰ ਵਾਟਰ ਪੋਇਜ਼ਨਿੰਗ ਵੀ ਕਹਿੰਦੇ ਆ, ਇੰਨੀ ਖਤਰਨਾਕ ਹੋ ਜਾਂਦੀ ਹੈ। ਇਹਦੇ ਵਿੱਚ ਸਰੀਰ ਦੀ ਪਾਣੀ ਦੀ ਜਿਹੜੀ ਮਾਤਰਾ ਹੈ ਉਹ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਕਿਡਨੀ ਉਹਨੂੰ ਫਿਲਟਰ ਕਰਕੇ ਸਰੀਰ ਤੋਂ ਕੱਢਣ ਤੋਂ ਅਸਮਰੱਥ ਹੋ ਜਾਂਦੀ ਹੈ। ਸਮਝ ਗਏ ਨਾ ਤੁਸੀਂ ਕਿ ਮਾਤਰਾ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਆਪਣੇ ਜਿਹੜੇ ਗੁਰਦੇ ਆ ਉਹ ਬਾਹਰ ਕੱਢਣ ਦਾ ਜਿਹੜਾ ਪ੍ਰੋਸੈਸ ਆ ਉਹਨੂੰ ਸੁਚਾਰੂ ਢੰਗ ਨਾਲ ਚਲਾਉਣ ਤੋਂ ਹੀ ਅਸਮਰੱਥ ਹੋ ਜਾਂਦੇ ਆ। ਦੇਖ ਲਓ ਕਿੱਡੀ ਬੁਰੀ ਸਥਿਤੀ ਆ, ਆਪਾਂ ਇਸ ਚੀਜ਼ ਬਾਰੇ ਸੋਚਦੇ ਹੀ ਨਹੀਂ ਆ। ਖੈਰ, ਗੱਲ ਇਹ ਆ ਕਿ ਹੁਣ ਜੇ ਆਪਾਂ ਦੇਖੀਏ ਕਿ ਬਈ ਸਾਨੂੰ ਪਾਣੀ ਕਿੰਨਾ ਪੀਣਾ ਚਾਹੀਦਾ। ਵੈਸੇ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦੇਵਾਂ ਸਾਹਿਬ ਕਿ ਜੇ ਮੰਨ ਲਓ ਇਹੋ ਜਿਹੀ ਸਥਿਤੀ ਆਉਂਦੀ ਹੈ ਤਾਂ ਬਾਡੀ ਆਪਣੇ ਸੰਕੇਤ ਦਿੰਦੀ ਹੈ। ਉਹ ਕਿੱਦਾਂ? ਕਿ ਤੁਹਾਡਾ ਜੀ ਮਚਲਣਾ ਸਟਾਰਟ ਹੋ ਜਾਂਦਾ, ਘਬਰਾਹਟ ਹੁੰਦੀ ਹੈ, ਕੰਮ ਦੇ ਵਿੱਚ ਮਨ ਨਹੀਂ ਲੱਗਦਾ, ਸਿਰ ਦਰਦ ਵੀ ਹੋਣਾ ਸਟਾਰਟ ਹੋ ਜਾਂਦਾ, ਪੱਠਿਆਂ 'ਚ ਦਰਦ ਹੁੰਦਾ, ਮਸਲਾਂ 'ਚ, ਯਾਨੀ ਸਾਹ ਲੈਣ 'ਚ ਤਕਲੀਫ ਹੋ ਸਕਦੀ ਹੈ, ਥਕਾਵਟ, ਕਮਜ਼ੋਰੀ, ਕਈ ਵਾਰ ਹੱਥਾਂ ਪੈਰਾਂ 'ਚ ਸੋਜ ਆ ਸਕਦੀ ਹੈ। ਯਾਨੀ ਇਹ ਓਵਰ ਹਾਈਡਰੇਸ਼ਨ ਦੀ ਸਥਿਤੀ ਹੈ। ਜੇ ਬਾਡੀ ਕੁਝ ਸੰਕੇਤ ਦੇ ਰਹੀ ਹੈ ਤੇ ਪਾਣੀ ਤੁਸੀਂ ਦੱਬ ਕੇ ਪੀ ਰਹੇ ਹੋ ਤਾਂ ਬਚ ਜਾਓ। ਅੱਛਾ, ਅੱਗੇ ਜੇ ਆਪਾਂ ਦੇਖੀਏ ਇਸ ਮਾਮਲੇ ਦੇ ਵਿੱਚ ਕਿ ਭਾਈ ਪਾਣੀ ਕਿੰਨਾ ਪੀਣਾ ਚਾਹੀਦਾ, ਤਾਂ ਮੈਂ ਮਤਲਬ ਕਿ ਇਹਦੇ ਵਿੱਚ ਅੱਗੇ ਜਾ ਕੇ ਦੇਖਿਆ ਤਾਂ ਬਹੁਤ ਹੱਦ ਤੱਕ ਕਹਿ ਲਓ ਕਿ ਨਿਰਭਰ ਕਰਦਾ ਹੈ ਕਿ ਜੈਂਡਰ, ਉਮਰ, ਦੇਸ਼, ਮੌਸਮ, ਹਨਾ, ਇਹ ਸਾਰੀਆਂ ਚੀਜ਼ਾਂ, ਭੂਗੋਲਿਕ ਸਥਿਤੀ, ਫਿਜ਼ੀਕਲ ਐਕਟੀਵਿਟੀ, ਇਹ ਸਾਰਾ ਕੁਝ ਮੈਟਰ ਕਰਦਾ ਹੈ। ਆਪਾਂ ਉਦਾਂ ਹੀ ਹਰੇਕ ਥਾਂ ਤੇ ਕਹਿੰਦੇ ਆ ਕਿ ਇੰਨੇ ਲੀਟਰ, ਇੰਨੇ ਲੀਟਰ ਹੈ। ਤਾਂ ਇੱਥੇ ਸਾਰਾ ਕੁਝ ਦੱਸਿਆ ਗਿਆ ਹੈ ਕਿ ਬਾਈ ਤੁਸੀਂ ਕਿੰਨਾ ਪਾਣੀ ਕਿਵੇਂ ਪੀ ਸਕਦੇ ਹੋ। ਇਹਦੇ ਵਿੱਚ ਇਹ ਵੀ ਦੱਸਿਆ ਗਿਆ ਕਿ 1 ਤੋਂ 2 ਸਾਲ ਦਾ ਜੇ ਬੱਚਾ ਹੈ, ਮੁੰਨਾ ਹੈ, ਮੁੰਨੀ ਹੈ, 1100 ਤੋਂ 1200 ml, 2 ਤੋਂ 3 ਸਾਲ ਦਾ ਹੈ ਤਾਂ 1300 ml, 8 ਤੋਂ ਘੱਟ ਘਟਦਾ ਯਾਨੀ ਤਾਂ 1600 ml, ਯਾਨੀ 4 ਤੋਂ 8 ਸਾਲ ਦਾ ਲਾ ਲਓ। 9 ਤੋਂ 13 ਸਾਲ ਦਾ ਤਾਂ 2100 ml ਬਹੁਤ ਹੈ। 9 ਤੋਂ 13 ਦੀਆਂ ਜਿਹੜੀਆਂ ਲੜਕੀਆਂ ਉਹ 1900 ml ਪੀ ਸਕਦੀਆਂ। 14 ਤੋਂ 18 ਸਾਲ ਦੇ ਜਿਹੜੇ ਲੜਕੇ ਆ 2500 ml, 14 ਤੋਂ 18 ਸਾਲ ਦੀਆਂ ਲੜਕੀਆਂ 2000 ml, ਤੇ ਜੋ ਬਾਲਗ ਹੋ ਗਿਆ ਉਹ 2500 ml, ਤੇ ਜੋ ਬਾਲਗ ਔਰਤ ਹੈ 2000 ml, ਗਰਭਵਤੀ ਮਹਿਲਾ ਜਿਹੜੀ ਹੈ ਉਹ ਕਹਿ ਲਓ ਕਿ 2300 ml, ਬ੍ਰੈਸਟ ਫੀਡਿੰਗ ਮਹਿਲਾ ਜਿਹੜੀ ਉਹ 2700 ml ਤੱਕ ਵੀ ਪੀ ਸਕਦੀ ਹੈ। Harvard School of Public Health ਦਾ ਇਹ ਕਹਿ ਲਓ ਕਿ ਸਾਨੂੰ ਫਾਰਮੂਲਾ ਦਿੱਤਾ ਗਿਆ ਹੈ ਕਿ ਕਿੰਨਾ ਪਾਣੀ ਪੀਣਾ ਚਾਹੀਦਾ ਹੈ। ਠੀਕ ਹੈ ਜੀ, ਇਹ ਮੈਂ ਤੁਹਾਨੂੰ ਸਟੱਡੀ ਵੀ ਦੱਸ ਦਿੱਤੀ ਹੈ ਕਿੰਨਾ ਦੀ ਹੈ, ਕਿੰਨਾ ਦਾ ਅਧਿਐਨ ਹੈ, ਕਿੰਨਾ ਦਾ ਸਿੱਟਾ ਹੈ, ਤੇ ਉਮਰ ਦੇ ਹਿਸਾਬ ਨਾਲ ਕਹਿੰਦੇ ਕਿ ਪਾਣੀ ਪੀਣਾ ਚਾਹੀਦਾ ਹੈ। ਠੀਕ ਹੈ ਜੀ। ਤੇ ਫਿਰ ਜਿਵੇਂ ਮੈਂ ਕਿਹਾ ਕਿ ਜਿਵੇਂ ਤੁਸੀਂ ਹੈਵੀ ਵਰਕਆਊਟ ਕਰਦੇ ਹੋ ਜਾਂ ਮੌਸਮ ਜਿਵੇਂ ਆਪਣੇ ਇੱਥੇ ਬਹੁਤ ਗਰਮੀ ਪੈਂਦੀ ਹੈ, ਬੁਖਾਰ ਜਾਂ ਡਾਇਰੀਆ ਇਤਿਆਦਿਕ ਕੋਈ ਇਸ ਤਰ੍ਹਾਂ ਦੀ ਪਰਿਸਥਿਤੀ ਬਿਮਾਰੀ ਵਾਲੀ ਹੁੰਦੀ ਹੈ, ਤਾਂ ਉਸ ਸੂਰਤ ਦੇ ਵਿੱਚ ਪਾਣੀ ਦੀ ਲੋੜ ਜਿਹੜੀ ਹੈ ਵਧਾਈ ਜਾ ਸਕਦੀ ਹੈ। ਬਾਡੀ ਨੂੰ ਮਤਲਬ ਕਿ ਲੋੜ ਵੱਧ ਸਕਦੀ ਹੈ, ਤਾਂ ਉਹ ਤੁਸੀਂ ਮਾਤਰਾ ਵੱਧ ਵੀ ਲੈ ਸਕਦੇ ਹੋ, ਉਸ ਹਿਸਾਬ ਨਾਲ ਡਾਕਟਰ ਵੀ ਦੱਸ ਦਿੰਦੇ ਆ। ਤਾਂ ਗੱਲ ਇਹ ਆ ਕਿ ਹੁਣ ਜੇ ਆਪਾਂ ਦੇਖੀਏ ਕਿ ਕਿਵੇਂ ਫਾਰਮੂਲਾ ਆਪਾਂ ਨੂੰ ਇੱਕ ਬਈ ਨਤੀਜੇ ਤੇ ਪਹੁੰਚਾ ਦੇਵੇ ਕਿ ਹਾਂ ਅਸੀਂ ਆਪਣੇ ਆਪ ਹੀ ਚੈੱਕ ਕਰ ਲਈਏ। ਦੇਖੋ ਇਹਦੇ ਵਿੱਚ ਕੀ ਆ, ਉਹ ਕਹਿੰਦੇ ਆ ਕਿ ਕੁਛ ਨਾ ਕਰੋ, ਆਪਣੇ ਯੂਰਿਨ ਦਾ ਯਾਨੀ ਪਿਸ਼ਾਬ ਦਾ ਜਿਹੜਾ ਹੈ ਨਾ ਉਹ ਰੰਗ ਦੇਖੋ ਵੀ ਜੇ ਤੇ ਬਹੁਤ ਜ਼ਿਆਦਾ ਖੱਟਾ, ਖੱਟੇ ਤੋਂ ਵੀ ਕਈ ਵਾਰ ਲਾਲੀ ਜੀ ਆਉਂਦੀ ਹੈ ਨਾ, ਲਾਲ ਜੀ ਭਾਵ ਮਾਰਦਾ ਹੈ, ਤਾਂ ਉਹ ਬਹੁਤ ਖਤਰਨਾਕ ਸਥਿਤੀ ਹੈ ਕਿ ਤੁਸੀਂ ਬਹੁਤ ਜ਼ਿਆਦਾ ਡੀਹਾਈਡਰੇਟ ਹੋ। ਜੇ ਥੋੜਾ ਜਿਹਾ ਉਹ ਤੋਂ ਘੱਟ ਪੀਲਾ ਹੈ ਪਰ ਪੀਲਾ ਬਹੁਤ ਹੈ, ਤਾਂ ਤੁਹਾਨੂੰ ਹਾਈਡਰੇਟਡ ਹੋਣਾ ਪਵੇਗਾ, ਪਾਣੀ ਪੀਣ ਦੀ ਜ਼ਰੂਰਤ ਹੈ। ਠੀਕ ਹੈ ਜੀ। ਜੇ ਉਹ ਤੋਂ ਵੀ ਹਲਕਾ ਹੈ ਤਾਂ ਤੁਸੀਂ ਥੋੜਾ ਜਿਹਾ ਪਾਣੀ ਵਧਾ ਦਿਓ। ਤੇ ਯਾਨੀ ਜਦੋਂ ਤੁਹਾਡਾ ਪਿਸ਼ਾਬ ਆ ਜਿਹੜਾ ਉਹ ਨਿੱਤਰ ਗਿਆ, ਪਰ ਪੂਰਾ ਐ ਸ਼ੀਸ਼ਾ ਹੀ ਨਾ ਬਣੇ, ਉਹਦੇ 'ਚ ਹਲਕੀ ਜੀ ਹਲਕੀ ਜੀ ਭਾਵੇਂ ਪੀਲੀ ਭਾ ਜਿਹੜੀ ਹੈ ਨਾ ਉਹ ਰਹਿ ਵੀ ਜਾਵੇ, ਤਦ ਤੁਸੀਂ ਕਹਿ ਸਕਦੇ ਹੋ ਕਿ ਤੁਹਾਡੀ ਬਾਡੀ ਨੂੰ ਜਿੰਨਾ ਪਾਣੀ ਚਾਹੀਦਾ ਤੇ ਜਿੰਨਾ ਤੁਸੀਂ ਲੈ ਰਹੇ ਹੋ ਉਹ ਇੱਕ ਬੈਲੈਂਸ ਬਣ ਗਿਆ। ਤੇ ਭਾਈ ਕੁਝ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਤੋਂ ਬਚੋ, ਇਹ ਬਹੁਤ ਜ਼ਿਆਦਾ ਬਈ ਕਹਿ ਲਓ ਕਿ ਡੀਹਾਈਡਰੇਟ ਕਰਦੀਆਂ, ਜਿਵੇਂ ਜ਼ਿਆਦਾ ਕੌਫੀ ਪੀਓਗੇ, ਚਾਹ, ਐਲਕੋਹਲ ਜਾਂ ਸ਼ੂਗਰੀ ਜਿੱਦਾਂ ਐਨਰਜੀ ਡਰਿੰਕਸ ਵਗੈਰਾ ਹੁੰਦੇ ਨੇ, ਸੋਡਾ ਬੱਤਾ ਜਿਹੜਾ ਹੈ, ਇਹਨਾਂ ਤੋਂ ਬਚੋ, ਇਹ ਬਹੁਤ ਡੀਹਾਈਡਰੇਟਡ ਕਰਦੇ ਆ ਬੰਦੇ ਨੂੰ। ਸੋ ਪਾਣੀ ਦਾ ਫਾਰਮੂਲਾ ਹੈ ਛੋਟਾ ਜਿਹਾ, ਲਿਖਤਾਂ ਵਗੈਰਾ ਜਿਹੜੀਆਂ ਨਾ ਉਹ ਹਵਾਲੇ ਦੇਣੇ ਪੈਂਦੇ ਆ ਤਾਂ ਕਿ ਸਾਡੇ ਬੰਦੇ ਮੰਨਣ ਕਿ ਇਹ ਸਿਰਫ ਤੇ ਸਿਰਫ ਇਹ ਨਹੀਂ ਹੈ ਕਿ ਉੱਥੋਂ ਰੀਲ ਸੁਣ ਲਈ, ਉੱਥੋਂ ਰੀਲ ਸੁਣ ਲਈ, ਠੋਸ ਸਟੱਡੀ ਤੇ ਜਾ ਕੇ ਫੇਰ ਹੀ ਠੋਸ ਨਤੀਜਾ ਨਿਕਲਦਾ। ਤਾਂ ਸਿੰਪਲ ਫਾਰਮੂਲਾ ਹੈ ਕਿ ਜਿਹੋ ਜਿਹਾ ਮਰਜ਼ੀ ਮੌਸਮ ਹੋਵੇ, ਜਿਹੋ ਜਿਹੇ ਮਰਜ਼ੀ ਹਾਲਾਤ ਹੋਣ, ਪਾਣੀ ਜ਼ਰੂਰੀ ਹੈ। ਪਰ ਗਰਮੀ ਸਰਦੀ ਦੋਨਾਂ ਦਾ ਫਰਕ ਹੈ। ਤੁਸੀਂ ਐਕਸਰਸਾਈਜ਼ ਕਰਦੇ ਹੋ, ਜਿੰਮ 'ਚ ਪਸੀਨਾ ਵਹਾਉਂਦੇ ਹੋ, ਘੰਟਾ ਡੇਢ ਘੰਟਾ ਗਰਾਊਂਡ ਜਾਂਦੇ ਹੋ, ਉੱਥੇ ਦੀਆਂ ਸਥਿਤੀਆਂ ਅਲੱਗ ਨੇ। ਬਿਮਾਰੀ ਹੈ ਤਾਂ ਉੱਥੇ ਦੀਆਂ ਸਥਿਤੀਆਂ ਅਲੱਗ ਨੇ। ਐਵੇਂ ਨਾ ਇੱਕੋ ਸਾਰ ਪਾਣੀ ਪੀ ਜਾਓ, ਤੁਹਾਡੀ ਬਾਡੀ ਨੇ ਆਪੇ ਹੀ ਦੱਸ ਦੇਣਾ ਪਿਸ਼ਾਬ ਦੇ ਰਾਹੀਂ, ਉਹ ਰੰਗ ਦੇ ਰਾਹੀਂ। ਦੇਖੋ ਕੁਦਰਤ ਦਾ ਕੈਸਾ ਫਾਰਮੂਲਾ ਸਾਨੂੰ ਸਮਝਾਇਆ ਕਿ ਰੰਗ ਦੇ ਵਿੱਚੋਂ ਹੀ ਪਤਾ ਲੱਗ ਜਾਂਦਾ, ਜੋ ਕਹਿ ਲਓ ਕਿ ਡਾਕਟਰੀ ਵਿਗਿਆਨ ਵੀ ਸਾਨੂੰ ਦੱਸਦਾ ਕਿ ਭਾਈ ਇਹਦੇ ਤੇ ਯਕੀਨ ਕਰ ਸਕਦੇ ਹੋ। ਸੋ ਸਿੰਪਲ ਫਾਰਮੂਲਾ ਤੇ ਫਾਰਮੂਲਾ ਬਾਥਰੂਮ 'ਚ ਤੁਹਾਨੂੰ ਮਿਲ ਜਾਣਾ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।